ਸਿਰਫ 3 Time ਰੋਟੀ ਖਾਈ ਦੀ ਬਸ। ਦੱਸ।
ਹੋਰ 4 Time ਖਾਣੀ ਹੈ?
ਆਹੋ, 4 Time ਖਾਣੀ। ਜਦੋਂ ਅਸੀਂ ਕੁਆਰੇ ਸੀ 4 Time ਖਾਂਦੇ ਸੀ, ਹੁਣ 3।
ਹੈ ਤੇ ਤੁਹਾਨੂੰ ਕਿਉਂ ਨੀ ਲੈ ਕੇ ਗਏ?
ਇਹਨੂੰ ਕੰਮ ਕਰਨ ਵਾਸਤੇ ਛੱਡ ਜਾਂਦੇ ਨੇ ਨਾ।
ਕਿਉਂ? ਮੰਨੀ ਕਹਿੰਦਾ ਇਹਨੂੰ ਕੰਮ ਕਰਨ ਵਾਸਤੇ ਛੱਡ ਜਾਂਦੇ।
ਤੇ ਬੁਰਾ ਹਾਲ ਹੋ ਗਿਆ ਭਾਈ ਝਾੜੂ ਲਾ ਲਾ ਕੇ। ਦੇਖ ਲਓ ਭਾਈ ਮਿਹਨਤਾਂ ਦੀ ਵੀਡੀਓ ਦੇਖੋ ਤੇ ਹੁਣ ਦੇਖੋ ਕਿੰਨਾ ਜ਼ਿਆਦਾ ਸਫਾਈ ਅਸੀਂ ਕਰ ਦਿੱਤੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਕੰਮਕਾਰ ਚੱਲ ਰਹੇ ਨੇ ਘਰ ਦੇ ਵਿੱਚ, ਵਿਆਹ ਦੀਆਂ ਤਿਆਰੀਆਂ ਹੋ ਰਹੀਆਂ। ਕਿੱਧਰ ਗਿਆ ਮੁੰਡਾ? ਉਹ ਪਿੱਛੋਂ ਮੁੰਡਾ ਹੀ ਗਾਇਬ ਹੋ ਗਿਆ ਜਿਹਨੂੰ ਮੈਂ ਦਿਖਾਣਾ ਸੀ। ਤੇ ਉਹਦੇ ਸਿਲਸਿਲੇ ਦੇ ਵਿੱਚ ਅੱਜ ਤੁਹਾਨੂੰ ਪਤਾ ਵੀ ਛੱਤ ਤੇ ਕੰਮ ਚੱਲ ਰਿਹਾ ਸੀਗਾ ਟਾਈਲਾਂ ਟੂਲਾਂ ਦਾ, ਤੇ ਹੁਣ ਕੰਮ ਜਿਹੜਾ ਉਹ ਥੱਲੇ ਜਾ ਪਹੁੰਚਿਆ, ਥੱਲੇ ਯਾਨੀ ਕਿ ਪੌੜੀਆਂ ਤੇ ਜਾ ਪਹੁੰਚਿਆ। ਤੇ ਆ ਗਿਆ ਮੁੰਡਾ ਵਿਆਹ ਵਾਲਾ, ਆਹ ਦੇਖੋ ਆ ਗਿਆ ਮੁੰਡਾ ਵਿਆਹ ਵਾਲਾ। ਤੇ ਹੁਣ ਕੰਮ ਜਿਹੜਾ ਥੱਲੇ ਜਾ ਪਹੁੰਚਿਆ, ਥੱਲੇ ਇਸ ਕਰਕੇ ਕਹਿ ਰਿਹਾ ਵੀ ਆਹ ਜਿਹੜੀਆਂ ਟਾਈਲਾਂ, ਇਹ ਟਾਈਲਾਂ ਲੱਗਣੀਆਂ ਹੁਣ ਆਹ ਪੌੜੀਆਂ ਦੇ ਵਿੱਚ। ਤੇ ਮਿਸਤਰੀ ਸਾਹਿਬ ਆ ਚੁੱਕੇ ਨੇ ਆਪਣੇ, ਪੱਪੂ ਜੀ, ਮਿਸਤਰੀ ਪੱਪੂ। ਇਹ ਪੱਪੂ ਮਿਸਤਰੀ, ਇਹਨੂੰ ਯਾਦ ਕਰ ਲਓ। ਤੇ ਇਹ ਬੰਦਾ ਬਹੁਤ ਘੈਂਟ ਕੰਮ ਕਰਦਾ। ਤੇ ਇਹ ਹੁਣ ਲਾਏਗਾ ਟਾਈਲਾਂ, ਠੀਕ ਹੈ ਜੀ। ਤੇ ਆਪਾਂ ਹੁਣ ਚੱਲੇ ਆ ਸੀਮੈਂਟ ਸੂਮੈਂਟ ਲੈਣ ਤੇ ਹੋਰ ਸਮਾਨ ਸੌਦਾ ਜਿਹਾ ਲੈਣ, ਠੀਕ ਹੈ, ਜਿਹੜਾ ਆਪਾਂ ਨੂੰ ਚਾਹੀਦਾ ਨਾਲ, ਹੈ ਨਾ। ਸੀਮੈਂਟ ਦਾ ਤੁਹਾਨੂੰ ਪਤਾ ਲੱਗਦਾ ਹੀ ਲੱਗਦਾ ਨਾਲ। ਤੇ ਡੈਡੀ ਹੁਣੀ ਇੱਧਰ ਚੱਲੇ ਨੇ ਪਿੰਡ, ਤਿਆਰ ਸ਼ਿਆਰ ਹੋ ਕੇ ਬੈਠੇ ਨੇ, ਰੋਟੀ ਰੋਟੀ ਖਾ ਰਹੇ ਨੇ। ਤੇ ਇੱਧਰ ਕਾਕਾ ਵੀ ਸਾਡਾ ਨਾਲ ਚੱਲਿਆ ਦਾਦੀ ਦਾਦੂ ਦੇ, ਹੈ ਨਾ। ਰਾਤੀ ਕੀ ਹੋਇਆ ਸੀ ਪਤਾ ਨਾ? ਲਾਈਵ ਦੇ ਵਿੱਚ ਲਾਈਵ ਚੱਲ ਰਿਹਾ ਸੀ ਤੇ ਲਾਈਵ ਚੱਲਦੇ ਚੱਲਦੇ ਲਾਈਵ ਦੇ ਵਿੱਚ ਇਹਨੇ ਨਾ ਉਹ ਜਿਹੜਾ ਪਾਈਪ ਹੁੰਦੀ ਏ, ਤੇ ਪਾਈਪ ਇਹਦੇ ਮੂੰਹ 'ਚ ਜਾ ਵੱਜੀ। ਦਿਖਾਈ ਇਹਦਾ ਮੂੰਹ ਪਾੜ ਕੇ, ਇਹ ਉਹ ਦੇਖੋ, ਆਏ ਹਾਏ, ਉਹ ਕਿਵੇਂ ਲੱਗੀ ਹੋਈ। ਬਟ ਠੀਕ ਹੈ ਹੁਣ ਵੈਸੇ, ਹੈ ਨਹੀਂ ਇੰਨਾ, ਰਾਤੀ ਬਹੁਤ ਜ਼ਿਆਦਾ ਸੀਗਾ ਤੇ ਹੁਣ ਠੀਕ ਹੋ ਚੁੱਕਾ ਵੈਸੇ।
ਗਰਮੀ ਨਾਲ ਠੀਕ ਹੋ ਜਾਣਾ।
ਪਾਈਪ ਮਾਰ ਲਈ, ਨਾਲ ਹੀ ਲਾਈਵ ਬੰਦ ਕਰਨਾ ਪਿਆ ਮੈਨੂੰ। ਓਏ ਹੋਏ, ਹੌਲੀ ਵਾਹ ਦੇ ਯਾਰ, ਇੰਨੀ ਜ਼ੋਰ ਦੀ ਕਿਉਂ ਵਾਹ?
ਐਨੀ ਹੌਲੀ ਵਾਹਨੀ ਪਈ ਆ।
ਹੌਲੀ ਹੌਲੀ ਵਾਹ ਯਾਰ, ਯਾਰ ਤੇਜ਼ ਨਾ ਵਾਇਆ ਕਰ ਮਨਪ੍ਰੀਤ ਯਾਰ। ਆ ਗਏ ਆ ਗਏ ਆ ਗਏ ਆ ਗਏ ਆ ਗਏ ਆ ਗਏ, ਬੜੇ ਔਖੇ ਆਏ ਆ। ਆ ਗਏ ਆ ਗਏ ਆ ਗਏ।
ਲੈ ਪੱਪੂ ਪੈਂਚਰ
ਓ ਹੋ ਹੋ ਹੋ, ਪੱਪੂ ਪੈਂਚਰ ਚੱਕੋ ਬਈ, ਉਠਾਓ ਯਾਰ।
ਚੱਕ ਦੇ ਫਿਰ ਯਾਰ ਹੁਣ।
ਦੇਖੋ ਇਤਨੀ ਮਿਹਨਤ ਸੇ 50 ਰੁਪਏ ਬਚਾਏ ਨਾ, 50 ਰੁਪਏ।
ਦੋ ਥਾਲੇ ਸੀ, ਦੋ ਦੋ ਥਾਲੇ ਲੋੜ ਸੀ।
ਹਾਂ, ਇੱਕ ਇੱਥੇ ਪੌੜੀਆਂ ਵਾਸਤੇ, ਇੱਕ ਬਾਥਰੂਮ ਵਾਸਤੇ ਆਪਣੇ ਉੱਪਰ ਵਾਲੇ।
एक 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 पौड़ी में लग जाएगा, एक अपना बाथरूम में लग जाएगा।
50 ਰੁਪਏ ਬਚਾਏ ਆਪਾਂ। ਉਹਨੇ 50 ਰੁਪਏ ਲੈਣੇ, ਨਾਲੇ ਉਹਨੇ ਆਣਾ ਵੀ 20-25 ਮਿੰਟ ਬਾਅਦ ਸੀ, ਅੱਧੇ ਘੰਟੇ ਬਾਅਦ।
ਨਹੀਂ ਨਹੀਂ, ਲੋੜ ਹੀ ਨਹੀਂ।
ਮੈਂ ਕਿਹਾ ਤੂੰ ਭਰਾਵਾ ਸੈੱਟ ਹੈ ਤੇ ਕੰਬਲ ਲੈ ਕੇ ਆਏ ਆ। ਹੋਰ
ਚਲ ਵਧੀਆ ਹੋ ਗਿਆ।
ਤੇ ਹੁਣ ਚੋਬਰ ਚੱਲੇ ਨੇ ਟਾਇਲ ਕਲੀਨਰ ਲੈਣ ਵਾਸਤੇ, ਤੇ ਟਾਇਲ ਕਲੀਨਰ ਲੈਣ ਵਾਸਤੇ ਆਪਾਂ ਨੂੰ ਥੋੜਾ ਦੂਰ ਜਾਣਾ ਪੈਣਾ, ਤੇ ਕੋਈ ਗੱਲ ਨਹੀਂ।
ਉੱਪਰ ਜਾਣਾ।
ਤੇ ਮੇਰਾ ਇੱਕ ਦਿਲ ਵੀ ਕਰਦਾ ਵੀ ਪੌਦੇ ਵੀ ਲਿਆਈ, ਪਰ ਮੈਂ ਸੋਚਦਾ ਵੀ ਔਖਾ ਹੋ ਜਾਏਗਾ ਨਾ।
ਖਰਚਾ ਹੋ ਜਾਣਾ ਜ਼ਿਆਦਾ।
ਆਹੋ, ਖਰਚੇ ਦੀ ਗੱਲ ਨਹੀਂ, ਲੈ ਕੇ ਵੀ ਆਣਾ ਔਖਾ ਹੋ ਜਾਣਾ ਨਾ। ਟਾਇਲ ਕਲੀਨਰ ਕਿੱਦਾਂ ਫੜਾਂਗੇ? ਠੀਕ ਹੈ,
ਆ ਪਤਾ ਕੀ ਚੱਕਰ, ਉੱਪਰ ਇਹ ਮਿੱਟੀ ਮੁੱਟੀ ਪੌਦੇ ਪੌਦੇ ਫਿਰ ਬਾਅਦ ਚ ਦੇਖਾਂਗੇ, ਫਿਰ ਸਾਫ ਸਫਾਈ ਹੋ ਜਾਏਗੀ।
ਆਹੋ, ਸਾਫ ਸਫਾਈ ਹੋਏ ਫਿਰ ਪੌਦੇ ਲਿਆਵਾਂਗੇ, ਅਗਲੇ ਹਫਤੇ ਦੇਖਦੇ ਹਾਂ ਜੀ। ਤੇ ਹੁਣ ਅਸੀਂ ਆਏ ਸੀ ਟਾਈਲਾਂ ਲੈਣ, ਉਹ ਟਾਇਲ ਕਲੀਨਰ ਲੈਣ ਵਾਸਤੇ, ਤੇ ਇੱਥੇ ਆ ਦੇਖੋ ਬਹੁਤ ਘੈਂਟ ਘੈਂਟ ਚੀਜ਼ਾਂ ਦੇਖਣ ਨੂੰ ਮਿਲੀਆਂ ਸਾਨੂੰ। ਆਹ ਦੇਖੋ ਟੂਟੀਆਂ ਟਾਟੀਆਂ ਵਾਸਤੇ, ਤੇ ਆਹ ਸਭ ਤੋਂ ਜ਼ਿਆਦਾ ਯੂਨੀਕ ਲੱਗੀ ਆਹ ਚੀਜ਼। ਤੇ ਆਹ ਦੇਖੋ, ਕੀ ਬਾਤ ਹੈ। ਅਸੀਂ ਪਹਿਲਾਂ ਇਹੀ ਸੋਚੀ ਗਲਾਸ ਕਾਹਦੇ ਵਾਸਤੇ, ਮੈਨੂੰ ਲੱਗਿਆ ਖਰੇ ਭਾਂਡੇ ਰੱਖੇ ਹੋਏ ਅੰਕਲ ਨੇ, ਮੈਨੂੰ ਲੱਗਿਆ ਕਿਤੇ ਭਾਂਡੇ ਰੱਖੇ ਹੋਏ ਆ, ਬਾਅਦ 'ਚ ਪਤਾ ਲੱਗਿਆ ਇਹ ਤਾਂ ਯਾਰ ਬਰੱਸ਼ ਵਗੈਰਾ ਰੱਖਣ ਲਈ ਹੈ।
ਇਹ ਆਪਣਾ ਅੱਜ ਕੱਲ੍ਹ ਦੇ ਕਬੂਤਰ ਬੰਦੇ ਬੰਨਿਆ ਤੇ ਉਹਨਾਂ ਨਾਲ ਕਬੂਤਰ ਨਾਲ।
ਅੱਛਾ ਅੱਛਾ, ਉਹਦੇ ਵਾਸਤੇ ਆ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਉਹ ਤੇ ਚੱਲ ਕੋਈ ਗੱਲ ਨੀ।
ਤੇ ਆਪਾਂ ਟਾਇਲ ਕਲੀਨਰ ਲੈ ਲਿਆ, 220 ਰੁਪਏ ਸੈਂਡ ਕਰ ਦੇਣੇ ਅੰਕਲ ਨੂੰ।
ਦੁਨੀਆ ਨਵੀਂ ਨਵੀਂ ਸਮਝੀ ਜਾਂਦੀ ਕੀ
ਲਓ ਜੀ, ਕਾਕੇ ਤੇ ਪਟਾਕੇ ਸਾਡੇ ਜਾ ਰਹੇ ਨੇ ਪਿੰਡ ਨੂੰ, ਦੇਖੋ ਤਿਆਰ ਸ਼ਿਆਰ ਹੋ ਕੇ। ਤੇ ਮੰਮੀ ਹੁਣੀ ਜਾਂਦੇ ਨੇ ਤੇ ਫਿਰ ਆਪਾਂ ਸਫਾਈ ਵਗੈਰਾ ਕਰਨੀ ਛੱਤ ਤੇ ਨਾ।
ਤੇ ਜੇ ਚਲੋ ਜੇ ਆਏ 15 ਤੇ ਮੈਂ
ਠੀਕ ਲੱਗਦਾ, ਵਧੀਆ ਸ਼ਾਲ ਹੈ।
ਵਧੀਆ ਲੱਗ ਰਿਹਾ, ਵਧੀਆ ਲੱਗ ਰਿਹਾ। ਇਹ ਲੈ ਲਓ ਪਾਣੀ ਵਾਲੀ ਬੋਤਲ।
जितना जो मसाला लगेगा उतना तो मैं दूंगा ही, इसलिए कि पौड़ी आपका जो है, कोई छोटा है, कोई बड़ा है, कोई कुछ कोई कुछ है, तो ऐसे नहीं बनेगा।
हाँ, कुछ ऐसा ही है।
जब भी बनेगा तो आपका एक साइज का
सही।
हाँ
नहीं होगा। आप आंटी जो है ना भैया को बोल दीजिएगा, इंची टेप से नाप लेगा, एक साइज का आपका जाएगा।
ਐਸੇ ਕਰਨਾ, ਉਹ ਉੱਪਰਲੇ ਪੌਦੇ ਦਾ ਖਿਆਲ ਰੱਖਿਓ ਵੀ ਬਰਾਬਰ ਪੌਦਾ ਹੋਵੇ।
हाँ हाँ, वो बराबर कराना ऊपर वाला सब तो।
वो वही पौड़ी के चक्कर में तो जो है आपका जो है इसमें मसाला खाएगा, मसाला खाते खाते वहां जो ऊपर जाता है तो कम जाएगा।
ਚਲੋ ਕੋਈ ਬਾਤ ਨਹੀਂ
हाँ।
ਜੀ। ਤੇ ਆਪਾਂ ਹੁਣ ਲੇਬਰ ਜਿਹੜੀ ਹੈ ਉਹ ਬੁਲਾ ਲਈਏ, ਠੀਕ ਹੈ। ਤੇ ਲੇਬਰ ਹੁਣ ਕਰੇਗੀ ਸਫਾਈਆਂ। ਆ ਆ ਗਿਆ ਲੇਬਰ ਵਾਲਾ। ਹਾਂ ਵੀ, ਕਿੰਨੇ ਪੈਸੇ ਲੈਣੇ ਤੂੰ? ਕਿੰਨੇ ਰੁਪਏ ਦਿਹਾੜੀ ਲੈਣੀ?
ਉਹਨਾਂ ਨੇ ਲੈਣੇ, ਮੈਂ ਥੋੜਾ ਲੈ, ਮੈਂ ਚੱਲਾਂ।
ਬੋਲ ਬੋਲ, ਕਿੰਨੇ ਰੁਪਏ ਦਿਹਾੜੀ ਲੈਣੀ ਹੈ? ਜਲਦੀ ਬੋਲ ਜਲਦੀ, ਕੰਮ ਕਰਾਣਾ, ਸਫਾਈ ਕਰਾਣੀ ਹੈ।
ਓ ਜਾਓ।
ਆਹੋ ਚਲੋ ਚਲੋ ਕਰੋ, ਜਲਦੀ ਕਰੋ ਯਾਰ, ਆਹ ਨੂੰ ਆਪਾਂ ਚਕਾ ਚੱਕ ਕਰ ਦੇਣਾ ਹੁਣ ਸਾਰਾ। ਹਾਂਜੀ, ਤੇ ਚੋਬਰ ਹੁਣ ਲੱਗੇ ਨੇ ਸਫਾਈਆਂ ਕਰਨ, ਸਫਾਈ ਅਭਿਆਨ ਜਾਰੀ ਹੈ। ਆਹਾ ਹੈ,
ਤੇ ਯਾਰ।
ਇਹਦੇ ਵਿੱਚ ਆਣੇ ਨਹੀਂ ਸਾਰੇ ਯਾਰ।
ਲਓ ਜੀ, ਚੱਲ ਜਿੰਨਾ ਕੁ ਆਂਦਾ ਉਨਾ ਕੁ ਪਾ ਦੇ।
ਕਿੱਟਣਾ ਕਿੱਥੇ ਆ ਸਾਈਕਲ?
ਕੂੜੇ ਵਾਲੇ ਨੂੰ ਉਹ ਤੇ ਉਹ ਜਿਹੜਾ ਰੱਦੀ ਵਾਲਾ ਆਂਦਾ, ਉਹਨੂੰ ਵੇਚ ਦਿਓ ਨਾ ਗੱਤਾ।
ਮੰਨੀ ਨੇ ਲਿਫਾਫਾ ਹੀ ਬੜਾ ਤਕੜਾ ਲੱਭਿਆ ਯਾਰ।
ਇਹ ਚੱਕ ਲਿਆ ਉਹ।
ਜੀ ਤੇ ਹੁਣ ਤੁਸੀਂ ਦੇਖਿਓ ਥੋੜੀ ਦੇਰ ਦੇ ਵਿੱਚ ਆਪਾਂ ਇਹਨੂੰ ਇਹ ਨਾ ਕਲੀਨ ਕਰ ਦੇਣਾ ਜਿਹੜਾ ਹੱਲੇ ਵੀ ਆ ਦੇਖੋ, ਵੈਸੇ ਕਾਫੀ ਕਰਤਾ ਹੋਇਆ ਇੱਥੋਂ ਖਲਾਰਾ ਆਪਾਂ, ਤੇ ਇਹਨੂੰ ਕਲੀਨ ਕਰ ਦੇਣਾ ਆਪਾਂ, ਤੁਹਾਨੂੰ ਇਹਨੂੰ ਸਫਾਈ, ਇਹਨੂੰ ਟਰਾਂਸਫੋਰਮੇਸ਼ਨ ਦੇਖਣ ਨੂੰ ਮਿਲੇਗੀ। ਠੀਕ ਹੈ ਜੀ। ਤੇ ਮਿਸਤਰੀ ਸਾਡਾ ਥੱਲੇ ਲੱਗਾ ਹੋਇਆ ਹੌਲੀ ਹੌਲੀ। ਆਹ ਦੇਖੋ, ਅਰਧੇ Tiles ਹੀ ਕੱਟੀ ਜਾ ਰਿਹਾ, ਚਲੋ ਕੋਈ ਗੱਲ ਨਹੀਂ। ਤੇ ਮਨਪ੍ਰੀਤ ਜਾਣਾ ਗੁਰਦੁਆਰੇ, ਗੁਰਦੁਆਰਾ ਸਾਹਿਬ। ਇਹ ਅੱਜ ਪ੍ਰੋਗਰਾਮ ਹੈ, ਉਹ ਦੂਜਾ ਆਪਣਾ ਸ਼ਹੀਦੀ ਗੁਰਪੁਰਬ ਹੈ ਬਾਬਾ ਜੀ ਦਾ।
ਯਾਰ, ਮੈਂ ਤੁਹਾਡੇ ਤੋਂ ਸਮਾਨ ਕਿਹਾ ਸੀ, ਲੈ ਕੇ ਆਇਓ ਤੁਸੀਂ।
ਕਿਹੜਾ?
ਸ਼ੈਂਪੂ ਵਾਸਤੇ।
ਓਹੋ, ਭੁੱਲ ਗਿਆ। ਚਲ ਮੈਂ ਲਿਆ ਦੂੰਗਾ, ਕੋਈ ਨਹੀਂ, ਫ੍ਰੀ ਹੋ ਕੇ।
ਅੱਜ ਜਾਇਓ।
ਫ੍ਰੀ ਹੋ ਕੇ ਲਿਆ ਦੇਣਾ, ਕੋਈ ਚੱਕਰ ਨਹੀਂ। ਠੀਕ ਹੈ, ਚਲ ਹੋ ਜਾ ਤਿਆਰ ਫਿਰ। ਹੈਂ।
ਬਸ।
ਹਾਂਜੀ, ਤੇ ਹੁਣ ਗੱਲ ਏਦਾਂ ਵੀ ਬੰਦੇ ਦੇ ਆਪਣੇ ਨਾਲ 4-5 ਆਏ ਸੀਗੇ, 6 ਜਣੇ ਆਏ ਸੀ, ਚੁੰਨੂ, ਮਨਪ੍ਰੀਤ, ਮੁਸਕਾਨ, ਸੋਨੂ, ਸਾਰੇ ਖਿਸਕੇ, ਐਂਡ ਤੇ ਅਸੀਂ ਰਹਿ ਗਏ। ਤੇ ਅਸੀਂ ਉਹਦੀ ਸਫਾਈ ਸ਼ੁਰੂ ਕੀਤੀ ਹੈ ਤੇ ਹੁਣ ਖਤਮ ਕਰਨ ਲੱਗੇ ਆ। ਤੇ ਬੁਰਾ ਹਾਲ ਹੋ ਗਿਆ ਭਾਈ ਝਾੜੂ ਲਾ ਲਾ ਕੇ। ਦੇਖ ਲਓ ਭਾਈ ਮਿਹਨਤਾਂ। ਆਏ ਹੋਰ ਕੀ, ਕੰਮ ਧੰਦੇ 'ਚ ਕੋਈ ਸ਼ਰਮ ਨਹੀਂ ਕਿ ਨਹੀਂ? ਹੋਰ ਕੀ, ਸਫਾਈ ਕਰਨ 'ਚ ਕੋਈ ਸ਼ਰਮ ਨਹੀਂ। ਬਾਹਰ ਜਾ ਕੇ ਲੋਕੀ ਆਪਣਾ ਕੰਮ ਆਪ ਕਰਦੇ, ਤੇ ਅਸੀਂ ਇੱਥੇ ਹੀ ਕਰ ਰਹੇ ਹਾਂ ਆਪਣੇ ਪੰਜਾਬ 'ਚ।
ਅਸੀਂ ਆਪ ਐਸੇ ਹੀ ਕਰ ਲਿਆ। ਬਸ ਇੱਥੋਂ ਤੇ ਲੱਗ ਗਿਆ, ਇਧਰੋਂ ਲੱਗ ਗਿਆ ਉਹੀ ਕਿੱਥੋਂ ਲੱਗ।
ਹਾਂਜੀ, ਤੇ ਹੁਣ ਦੇਖੋ, ਤੇ ਪਹਿਲਾਂ ਦੀ ਵੀਡੀਓ ਵੀ ਨਾਲ ਹੀ ਕਲਿੱਪ ਪਾ ਦਿੰਨਾ। ਹੁਣ ਪਹਿਲਾਂ ਦੀ ਵੀਡੀਓ ਤੇ ਹੁਣ ਦੇਖੋ ਕਿੰਨਾ ਜ਼ਿਆਦਾ ਸਫਾਈ ਅਸੀਂ ਕਰ ਦਿੱਤੀ ਹੈ। ਠੀਕ ਹੈ, ਤੇ ਹਲੇ ਹੋਰ ਬਾਕੀ ਹੈ, ਥੋੜੀ ਬਹੁਤੀਆਂ ਚੀਜ਼ਾਂ ਰਹਿੰਦੀਆਂ, ਉਹ ਵੀ ਆਪਾਂ ਕਰ ਦੇਣੀਆਂ। ਠੀਕ ਹੈ ਜੀ, ਹੌਲੀ ਹੌਲੀ। ਤੇ ਇੱਧਰੋਂ ਵੀ ਸਾਰੀ ਸਫਾਈ ਉਹ ਅੱਗਿਓਂ ਵੀ ਕੀਤੀ ਹੈ। ਠੀਕ ਹੈ, ਤੇ ਹੋਰ ਥੋੜਾ ਜਿਹਾ ਇਹਨੂੰ ਪਾਣੀ ਮਾਰ ਕੇ ਨਾ ਫਿਰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਹਲੇ ਥੋੜੀ ਸਫਾਈ ਹੋਰ ਬਾਕੀ ਹੈ। ਠੀਕ ਹੈ ਜੀ, ਇੰਨੇ 'ਚ ਹੀ ਬੱਸ ਹੋ ਗਈ ਸਾਡੀ। ਲਓ ਦੇਖੀਏ ਕਿੱਥੇ ਤੱਕ ਪਹੁੰਚਿਆ। ਓਹੋ, ਹਲੇ ਤਾਂ ਦੂਜੇ ਪੋਡੇ ਤੇ ਪਹੁੰਚੇ। ਹੁਣ ਥੱਲੇ ਨਹੀਂ ਜਾ ਸਕਦੇ ਆਪਾਂ। ਹਾਂ ਮਿਸਤਰੀ, ਕੀ ਹਾਲ ਹੈ? ਠੀਕ ਹੈ। क्या हो गया?
कुछ नहीं,
क्या सोच में पड़ गए?
सोच में नहीं पड़ता।
हाँ
राइजर को भी राइजर भी कटिंग।
ਜੀ, ਤੇ ਇਧਰੋਂ ਗੁਰਦੁਆਰਿਓਂ ਆ ਕੇ ਤੇ ਆਪਾਂ ਤਾਂ ਲੰਗਰ ਲੰਗਰ ਖਾਇਆ ਸੀ, ਭੁੱਖੇ ਮਰ ਗਏ ਪਿੱਛੇ ਗਰੀਬ। ਤੇ ਸਾਡੇ ਵਾਸਤੇ
ਤੁਹਾਨੂੰ ਗੁਰਦੁਆਰੇ ਜਾਣਾ ਚਾਹੀਦਾ ਸੀ।
ਜਾਣਾ ਚਾਹੀਦਾ ਸੀ, ਹੁਣ ਕੰਮ ਕਰਾਣੇ ਸੀ ਘਰੇ, ਸਫਾਈਆਂ ਕੀਤੀਆਂ ਸਾਰੀਆਂ, ਤੁਸੀਂ ਤੇ ਭੱਜ ਗਏ। ਅਸੀਂ ਸਾਰਾ ਉੱਪਰੋਂ ਸਾਫ਼ ਕੀਤਾ ਕੋਠਾ, ਛੱਤ।
ਫਿਰ ਨਹਾਣਾ ਧੋਣਾ ਹੁਣ।
ਵਧੀਆ ਗੱਲ ਏ।
ਆਹੋ, ਤੇ ਨਹਾਣਾ ਸੀਗਾ ਤਾਂ ਨਹੀਂ ਮੈਂ ਫਿਰ ਗੁਰਦੁਆਰੇ ਗਿਆ ਹੈਗਾ।
ਕਰਨਾ ਚਾਹੀਦਾ ਹੈ।
ਸਵੇਰ ਦੇ ਤਾਂ ਉੱਠ ਕੇ ਲੱਗੇ ਹੋਏ ਆ ਕੰਮਕਾਰ। ਆਹੋ, ਤੇ ਚਲੋ ਹੁਣ ਫਿਰ ਕੀ ਪ੍ਰੋਗਰਾਮ ਹੈ? ਹੁਣ ਚੁੰਨੂ ਦਾਲ ਲੈਣ ਭੇਜਿਆ ਗੁਰਦੁਆਰੇ, ਡੋਲੂ ਦੇ।
ਡੋਲੂ ਦੇ ਕੇ ਚੁੰਨੂ ਜਾਂਦਾ ਨਹੀਂ ਸੀ ਪਿਆ।
ਹੁਣ ਪਤਾ ਨਹੀਂ ਕਾਮਯਾਬ ਹੁੰਦੇ ਕਿ ਨਹੀਂ ਹੁੰਦੇ। ਜੇ ਤਾਂ ਕਾਮਯਾਬ ਹੋ ਗਏ ਠੀਕ ਹੈ, ਨਹੀਂ ਤਾਂ ਫਿਰ ਮੈਗੀ ਮਕਰੋਨੀ ਬਣਾਉਣੀ ਪੈਣੀ ਹੈ।
ਜਿੰਦਾਬਾਦ।
ਹੋਰ
ਹੁਣ ਸਬਜ਼ੀ ਪਈ ਹੈ, ਤੁਸੀਂ ਆਪ ਨਹੀਂ ਖਾ ਰਹੇ ਹੈਗੇ, ਉਹਦੇ ਨਾਲ ਕਹਿੰਦੇ ਅਸੀਂ ਨਹੀਂ ਖਾਣੀ ਹੈਗੀ ਸਬਜ਼ੀ।
ਹਾਂ, ਤੇ ਫਿਰ ਉਹ ਯਾਰ ਤਿੰਨ ਵਾਰੀ ਤਾਂ ਖਾ ਲਈ ਸਬਜ਼ੀ, ਰਾਤੀ ਵੀ ਖਾ ਲਈ, ਹੁਣ ਸਵੇਰੇ ਫੇਰ ਖਾਧੀ, ਹੁਣ ਫੇਰ ਖਾਈਏ ਦੁਪਹਿਰੀ ਵੀ।
ਸਬਜ਼ੀ ਨੂੰ ਕੀ ਏ? ਤਿੰਨ ਵਾਰੀ ਖਾ ਤਿੰਨ ਵਾਰ ਫਿਰ ਕਿੱਥੇ ਖਾ ਲਈ? ਦੋ ਵਾਰ ਖਾਧੀ ਏ, ਦੋ ਵਾਰੀ ਖਾਧੀ ਏ।
ਇੱਕੋ ਸਬਜ਼ੀ ਤਿੰਨ ਵਾਰੀ ਖਾਈਏ? ਨਹੀਂ, ਅਸੀਂ ਡੰਗਰ ਆ?
ਮੈਂ ਵੀ ਉਹੀ ਖਾ ਕੇ ਆਈ ਆ ਗੁਰਦੁਆਰੇ ਤੋਂ।
ਉਹ ਯਾਰ ਗੁਰਦੁਆਰੇ ਤਾਜੀ ਤਾਂ ਬਣੀ ਹੈ ਨਾ ਬਈ, ਥੋੜੀ ਖਾਧੀ ਤੁਸੀਂ।
ਬਈ ਨੂੰ ਕੀ, ਕਿਹੜਾ ਪਰਸੋਂ ਚੌਥੇ ਦੀ ਬਣੀ ਹੈ, ਰਾਤੀ ਤੇ ਬਣਾਈ ਏ।
ਨਾ ਨਾ ਨਾ, ਮੈਗੀ ਮਕਰੋਨੀ ਜਿੰਦਾਬਾਦ। ਨਾ ਦਾਲ ਵਾਲੀ ਗੱਲ ਬਣੀ, ਸਬਜ਼ੀ ਦਾਲ ਵਾਲੀ। ਮੈਂ ਤਾਂ ਕਹਿੰਦਾ ਦਾਲ ਕਿਹਾ ਸੀ ਉਹਨੂੰ, ਮੈਂ ਕਿਹਾ ਦਾਲ ਪਵਾ ਲਿਆਈ, ਪਤਾ ਨਹੀਂ ਹੁਣ ਕੀ ਪਵਾ ਕੇ ਲਿਆਂਦੇ ਨੇ।
ਬਾਕੀ ਹੁਣ ਪਤਾ ਨਹੀਂ ਦਿੰਦੇ ਨੇ ਕਿ ਨਹੀਂ ਦਿੰਦੇ।
ਤਿੰਨ ਬੰਦੇ, ਤਿੰਨ ਜਣੇ ਪੇ ਗਏ ਨੇ ਇੱਕ ਡੋਲੂ ਲੈ ਕੇ, ਮੁਸਕਾਨ, ਚੁੰਨੂ।
ਬੰਦੇ ਬਹੁਤ ਵੱਡੇ ਵੱਡੇ ਭੇਜੇ ਨੇ ਇਹਨਾਂ ਨੇ।
ਚੁੰਨੂ ਆਖੇ ਨਹੀਂ ਲੱਗਦਾ ਹੈਗਾ, ਇੰਨਾ ਦੁਖੀ ਕਰਦਾ।
ਮੈਨੂੰ ਬੁਲਾਉਣ ਲਈ ਭੇਜਿਆ ਸੀ ਇਹਨਾਂ ਨੇ ਚਿੰਨੂ ਨੂੰ, ਚੁੰਨੂ ਪਹੁੰਚਿਆ ਹੀ ਨਹੀਂ।
ਹਾਂ, ਐਦੀ ਵਾਪਸ ਆ ਗਿਆ। ਹੋਰ
ਚੁੰਨੂ ਪਹੁੰਚਿਆ ਹੀ ਨਹੀਂ ਅੰਦਰ ਤੱਕ।
ਹੋਰ ਹਾਂਜੀ, ਤੇ ਹੁਣ ਮਿਸਤਰੀ ਦਾ ਕੰਮ ਉਹਨੂੰ ਮੇਰੇ ਹਿਸਾਬ ਨਾਲ ਟਾਈਮ ਲੱਗ ਜਾਣਾ। ਹਲੇ 4-5 ਪੋਡੇ ਹੋਏ ਆ ਮਸੀਂ ਚਾਰ, ਤੇ ਤੁਸੀਂ ਹਿਸਾਬ ਲਓ 13 ਪੋਡੇ ਆ, ਤੇ ਮੇਰੇ ਹਿਸਾਬ ਨਾਲ ਅੱਜ ਰਾਤ ਵੀ ਲਾਏਗਾ, ਰਾਤ ਨੂੰ 7-8 ਵਜੇ ਤੱਕ ਕੰਮ ਕਰੇਗਾ। ਲਾਈਟਾਂ ਲੂਟਾਂ ਲਾਣੀਆਂ ਪੈਣੀਆਂ ਆਪਾਂ ਨੂੰ। ਤੇ ਗੱਲ ਏਦਾਂ, ਮੰਮੀ ਕਹਿੰਦਾ ਹੋਈ ਨਹੀਂ, ਮੈਂ ਫੋਨ ਵੀ ਨਹੀਂ ਕੀਤਾ।
ਮੰਮੀ ਕਹਿੰਦਾ ਗੱਲ ਹੋਈ ਸੀ? ਤੁਸੀਂ ਫੋਨ ਵੀ ਨਹੀਂ ਕੀਤਾ, ਪਤਾ ਨਹੀਂ ਕੀ ਕਰਦੇ ਰਹੇ ਨੇ ਵਿਹਲੇ ਘਰੇ।
ਨਾ, ਮੈਂ ਕਰਦਾ ਯਾਰ ਫੋਨ। ਵਿਹਲੇ ਨਹੀਂ ਮਾਰਦੀ ਗੱਲਾਂ।
ਅਸੀਂ ਵੀ ਕਰਨੇ ਆ, ਸਾਨੂੰ ਵੀ ਤੁਸੀਂ ਵਿਹਲੇ ਹੀ ਦੱਸਨੇ ਹੋ। ਇੱਕ ਝਾੜੂ ਲਾ ਕੇ ਵੇਖੋ ਕੀ ਕਰਦੇ ਪਏ ਨੇ।
ਆਹੋ ਆਹੋ, ਸਫਾਈ ਤੂੰ ਝਾੜੂ ਹੀ ਲਾ ਕੇ ਦੇਖ ਲੈਂਦੀ, ਸਾਰਾ ਸਮਾਨ ਵੀ ਅੰਦਰ ਰੱਖਿਆ, ਸਾਰਾ ਇਕੱਠਾ ਵੀ ਕੀਤਾ, ਇਕੱਲਾ ਝਾੜੂ ਨਹੀਂ ਲੱਗਿਆ।
ਇੱਕ ਝਾੜੂ ਲਾਇਆ ਉੱਪਰੋਂ। ਮੈਂ ਹੀ ਲਾਨੀ ਆ, ਮੈਂ ਹੀ ਲਾਨੀ ਆ ਝਾੜੂ। ਇੱਥੇ ਵੀ ਲਾਈਦਾ, ਪੋਚਾ ਵੀ ਲਾਈਦਾ ਝਾੜੂ ਨਾਲ।
ਨਹੀਂ, ਮੇਰੀ ਗੱਲ ਸੁਣੋ, ਅਜੇ ਤੱਕ ਪੌੜੀਆਂ 'ਚ ਨਹੀਂ ਲੱਗਿਆ ਝਾੜੂ।
ਉਹ ਬਸ ਕਰਿਆ ਕਰੋ।
ਆਹੋ, ਪੌੜੀਆਂ ਤੇ ਝਾੜੂ ਲੱਗਦਾ ਨਹੀਂ।
ਵਿਖਾਈ ਜਰਾ ਪੌੜੀਆਂ, ਵਿਖਾਈ ਜਰਾ।
ਅੱਜ ਉਹ ਵੀ ਮੈਂ ਗੁਰਦੁਆਰੇ ਚਲੇ ਗਈ ਆ ਤਾਂ ਕਰਕੇ ਨਹੀਂ ਲੱਗਿਆ, ਨਹੀਂ ਤੇ
ਹਾਂ, ਮਾਰਦੀ ਗੱਲਾਂ ਸਾਡੇ ਨਾਲ।
ਪੌੜੀਆਂ ਵਿਖਾ ਜਰਾ।
ਇੱਕ ਦਿਨ ਕੰਮ ਕਰਕੇ ਵੇਖ ਲਓ ਕੀ ਹਾਲ ਕਰਦੇ ਪਏ ਨੇ ਇੱਕ ਦਿਨ।
ਆਹੋ, ਜਲਦੀ ਕਰ ਯਾਰ, ਮਰ ਚੱਲੇ ਚੂਹੇ ਕੋ,
ਅੱਜ ਵੀ ਤੇ ਸਾਹ ਤੇ ਐ ਕਰਦੇ ਪਏ ਨੇ ਜਿਵੇਂ ਮੇਰਾ ਕਿੰਨਾ ਕੁ ਕੰਮ ਕੀਤਾ ਹੁੰਦਾ ਇਹਨਾਂ ਨੇ।
ਚੂਹੇ ਕੁੱਦ ਰਹੇ ਨੇ ਮੇਰੇ ਉਹਦੇ ਚ ਪੇਟ 'ਚ। ਆਹੋ, ਤੇ ਹੁਣ ਮਿਸਤਰੀ ਰੋਟੀ ਖਾਣ ਚਲਾ ਗਿਆ ਤੇ ਹੁਣ ਸਾਨੂੰ ਹੋਰ ਜ਼ਿਆਦਾ ਭੁੱਖ ਲੱਗ ਗਈ। ਸਾਡੇ ਨਾਲ ਤਾਂ ਮਿਸਤਰੀ ਚੰਗਾ, ਤੈਨੂੰ ਰੋਟੀ ਮਿਲ ਗਈ, ਸਾਨੂੰ ਰੋਟੀ ਨਹੀਂ ਮਿਲੀ ਸਵੇਰ ਦੀ, ਸਫਾਈਆਂ ਕੀਤੀਆਂ, ਬੁਰਾ ਹਾਲ,
ਇਹ ਇਹਨਾਂ ਨੇ ਕਦੇ ਨਹੀਂ ਕਿਹਾ ਵੀ ਸਾਨੂੰ ਰੋਟੀ ਮਿਲਦੀ ਏ, ਜੋ ਮਰਜ਼ੀ ਹਮੇਸ਼ਾ ਹੀ ਬੇਇੱਜ਼ਤੀ ਕਰਦੇ ਨੇ, ਐਵੇਂ ਦੀ ਨਹੀਂ ਬਸ।
ਬੜਾ ਔਖਾ ਕੰਮ ਆ।
ਜਿੰਨਾ ਮਰਜ਼ੀ ਖਾ ਲੈ, ਇਹਨਾਂ ਨੂੰ ਭੁੱਖ ਭੁੱਖ ਲੱਗੀ ਰਹਿੰਦੀ ਏ।
ਹੋਰ ਸਿਰਫ 3 Time ਰੋਟੀ ਖਾਈ ਦੀ ਬਸ, ਦੱਸ।
ਹੋਰ ਚਾਰ Time ਖਾਣੀ ਏ।
ਆਹੋ, 4 Time ਖਾਣੀ। ਜਦੋਂ ਅਸੀਂ ਕੁਆਰੇ ਸੀ 4 Time ਖਾਂਦੇ ਸੀ, ਹੁਣ 3 Time ਮਿਲਦੀ ਹੈ ਸਾਨੂੰ ਰੋਟੀ।
ਹਾਂ, ਬਸ ਕਰਿਆ ਕਰੋ।
ਆਹੋ, ਉਦੋਂ ਤੇ ਸਵੇਰੇ ਵੀ ਖਾ ਕੇ ਜਾਂਦੇ ਸੀ, ਉੱਥੇ ਵੀ ਖਾਂਦੇ ਸੀ, ਫਿਰ ਸ਼ਾਮੀ ਆ ਕੇ 3-4 ਵਜੇ ਫੇਰ ਖਾਂਦੇ, ਫੇਰ ਰਾਤ ਨੂੰ ਖਾਣੀ। ਹੁਣ ਸਾਨੂੰ 3 Time ਮਿਲਦੀ, ਵਿਆਹ ਹੋ ਗਿਆ ਤਾਂ। ਕੁਆਰਿਆਂ ਨੂੰ 4 Time ਰੋਟੀ ਮਿਲਦੀ ਸੀ। ਆਹੋ
ਮਾਰੀ ਜਾਓ ਜਿਹੜੀਆਂ ਮਾਰਨੀਆਂ ਤੁਸੀਂ ਐਵੇਂ ਹੀ।
ਆਹੋ, ਚੱਲ ਮੈਂ ਫੋਨ ਕਰਾਂ ਯਾਰ ਮੰਮੀ ਹੁਣਾਂ ਨੂੰ, ਮੰਮੀ ਹੁਣਾਂ ਨੂੰ ਫੋਨ ਕਰਾਂ।
ਬਲਾ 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 ਜਾ। ਹਾਂ, ਫੋਨ ਕਰੋ। ਜਿਹੜਾ ਕੰਮ ਕਰਨ ਵਾਲਾ ਸੀ ਉਹ ਕੀਤਾ ਨਹੀਂ।
ਚੱਲ ਕੋਈ
ਮੰਮੀ ਕਹਿੰਦੇ ਇੱਕ ਵਾਰੀ ਨਹੀਂ ਪੁੱਛਿਆ ਫੋਨ ਕਰਕੇ ਵੀ ਟਾਈਮ ਸਿਰ ਪਹੁੰਚ ਗਏ ਹੋ ਕਿ ਨਹੀਂ, ਕਿੱਥੇ ਹੋ।
ਮੈਂ ਕਰਦਾ। ਮੈਂ ਨਹੀਂ ਕੀਤਾ ਹੀ ਫੋਨ, ਕੀਤਾ ਸੀ, ਕੀਤਾ ਸੀ, ਕੀਤਾ ਸੀ, ਕੀਤਾ ਸੀ,
ਉਹ ਤੇ ਹੁਣ ਕਦੋਂ ਦੇ ਪਹੁੰਚ ਗਿਆ ਹੋਣਾ।
ਇਹ ਐਵੇਂ ਮਾਰੀ ਜਾਂਦੇ ਨੇ ਕੀਤਾ
ਕੀਤਾ ਸੀ ਯਾਰ।
ਚਲੋ ਕਰੋ ਫੋਨ ਦੁਬਾਰਾ।
ਚਲ ਠੀਕ ਹੈ। ਹਾਂਜੀ, ਤੇ ਹੁਣ ਮਾਮਲਾ ਇੱਥੇ ਤੱਕ ਪਹੁੰਚ ਗਿਆ, ਯਾਨੀ ਕਿ 1 2 3 4 5 6 7, 7 ਪੌਦੇ ਲੱਗ ਚੁੱਕੇ ਨੇ ਤੇ ਬਸ ਰਹਿ ਗਏ 6। ਤੇ ਫਿਰ ਤੁਸੀਂ ਦੇਖਿਓ ਨਜ਼ਾਰੇ, ਤੇ ਜਦੋਂ ਸਾਫ਼ ਸਫਾਈ ਹੋ ਜਾਏਗੀ ਫਿਰ ਮੈਂ ਤੁਹਾਨੂੰ ਦਿਖਾਊਂਗਾ, ਠੀਕ ਹੈ, ਇਹਦੀ ਫਾਈਨਲ ਲੁੱਕ। ਤੇ ਫਿਰ ਤੁਸੀਂ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਬਾਥਰੂਮ ਜਿਹੜਾ ਉਹਦੇ 'ਚ ਯਾਨੀ ਕਿ Tiles ਲਗਵਾਉਣੀਆਂ, ਉਹ ਮੈਂ ਤੁਹਾਨੂੰ ਆਲਰੇਡੀ ਦਿਖਾ ਚੁੱਕਿਆ ਪਿਛਲੇ ਵਲੌਗ ਦੇ ਵਿੱਚ ਵੀ ਕਿੱਦਾਂ ਦੀਆਂ Tiles ਲਿਆਂਦੀਆਂ ਹੋਈਆਂ ਆਪਾਂ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਉੱਪਰ ਇਲੈਕਟ੍ਰੀਸਿਟੀ ਦਾ ਕੰਮ ਹੈ ਉਹ ਕਰਵਾਉਣਾ, ਯਾਨੀ ਕਿ ਉੱਥੇ ਕੋਈ ਬਟਨ ਨਹੀਂ ਹੈਗਾ, ਕੋਈ ਲਾਈਟ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਤੇ ਉਹ ਆਪਾਂ ਬਟਨ ਬੁਟਨ ਲਗਵਾਉਣੇ ਆ, ਲਾਈਟਾਂ ਲੂਟਾਂ ਲਗਵਾਉਣੀਆਂ, ਠੀਕ ਹੈ ਜੀ। ਤੇ ਫਿਲਹਾਲ ਆਪਾਂ ਹੁਣ ਛੱਤ 'ਤੇ ਜਾ ਰਹੇ ਹਾਂ, ਠੀਕ ਹੈ, ਮੈਂ ਤੇ ਮਨਪ੍ਰੀਤ, ਤੇ ਗੱਲਾਂ ਬਾਤਾਂ ਕਰਦੇ ਹਾਂ ਆਪਾਂ, ਠੀਕ ਹੈ ਜੀ। ਉੱਪਰ ਜਾ ਕੇ 4 ਵੱਜ ਚੁੱਕੇ ਸ਼ਾਮ ਦੇ, ਤੇ ਮਿਸਤਰੀ ਸਾਹਿਬ ਆਪਣੀ ਮਿਹਨਤ ਲੱਗੇ ਹੋਏ ਕਰਨ। ਹਾਂਜੀ, ਤੇ ਹੁਣ ਕੰਮ ਥੋੜ੍ਹਾ ਜਿਹਾ ਸੌਖਾ ਕਰ ਲਿਆ ਸੀ ਬਈ, ਅਸੀਂ ਥੋੜ੍ਹਾ ਜਿਹਾ ਹੁਣ ਉਹ ਲਾ ਲਿਆ, ਸਟੈਂਡ ਲਾ ਲਿਆ, ਤੇ ਮੈਂ ਕਿਹਾ ਚੱਲ ਗੱਲਾਂ ਬਾਤਾਂ ਮਾਰਦੇ ਹਾਂ, ਸ਼ਾਮ ਦਾ ਟਾਈਮ ਹੈ, ਠੰਡ ਲੱਗ ਰਹੀ।
ਹੂੰ।
ਮੰਮੀ ਹੁਣੀ ਤੇ ਉੱਥੇ ਗਏ ਨੇ, ਤੇ ਸਾਨੂੰ ਹੁਣੇ ਹੁਣੇ ਇੱਕ ਖੁਸ਼ਖਬਰੀ ਆਈ ਹੈ, ਮਾਸੀ ਦੇ ਮੁੰਡੇ ਦਾ ਰਿਸ਼ਤਾ ਹੋ ਗਿਆ। ਮਾਸੀ ਦੇ ਮੁੰਡੇ ਦਾ ਰਿਸ਼ਤਾ ਹੋਇਆ ਤੇ ਤਾਂ ਕਰਕੇ ਫਿਰ ਹੁਣ ਸਾਨੂੰ ਫੋਨ ਆਇਆ ਸੀਗਾ, ਹੈ ਨਾ, ਫੋਟੋ ਆਈ ਕੁੜੀ ਦੀ, ਤੇ ਉਹ ਅਸੀਂ ਡਿਸਕਸ ਕਰ ਰਹੇ ਸੀਗੇ। ਤੇ ਡੈਡੀ ਹੁਣੀ ਹੁਣ ਉੱਥੇ ਤੁਰ ਪਏ ਨੇ, ਹੁਣ ਮੇਰੇ ਹਿਸਾਬ ਨਾਲ ਉਹਨਾਂ ਨੇ ਪਹੁੰਚ ਜਾਣਾ ਤੇਰੇ ਉੱਧਰ ਆਪਣੇ ਰਹੀਮਾਬਾਦ ਜਾਣਾ ਉਹਨਾਂ ਨੇ, ਹੈ ਨਾ।
ਹਾਂ, ਮੰਮੀ ਕੋਲ ਕੰਮ ਹੈ ਥੋੜਾ ਜਿਹਾ, ਉਹਨਾਂ ਨੇ ਸਮਾਨ ਦੇ ਕੇ ਆਣਾ ਇਹਦੇ ਨਾਲੇ।
ਉਹ ਤਾਂ ਲੇਟ ਹੋ ਜਾਣਾ ਕਿ ਸਵੇਰੇ ਹੀ ਤੁਰ ਪਿਓ।
ਉਹ ਕੀ ਕਹਿੰਦੇ, ਨੰਨੂ ਨੂੰ ਮਿਲਾ ਕੇ ਲੈ ਕੇ ਆਣਾ।
ਹਾਂ ਹਾਂ ਹਾਂ
ਸਫਾਈ ਤੁਸੀਂ ਚੰਗੀ ਤਰ੍ਹਾਂ ਨਹੀਂ ਕੀਤੀ।
ਤੇ ਆਪ ਕਰ ਲੈਣੇ ਆਪ ਦੇ ਹੈਂ।
ਆਪ ਤਾਂ ਗੁਰਦੁਆਰੇ ਭੱਜ ਗਏ।
ਅਸੀਂ 5-6 ਜਣੇ ਬੁਲਾਏ ਹੈਂ, ਤੇ ਉਸ ਤੋਂ ਬਾਅਦ ਕੀ ਹੋਇਆ ਵੀ ਮਨਪ੍ਰੀਤ ਲੈ ਕੇ ਸੈਨਾ ਤੇ ਥੱਲੇ ਤੁਰ ਗਈ ਹੈ, ਹੈਂ, ਤੇ ਗੁਰਦੁਆਰੇ ਭੱਜ ਗਈ ਹੈਂ।
ਨਿਆਣੇ ਵੀ ਸਾਰੇ ਨਾਲ ਹੀ ਮੇਰੇ।
ਆਹੋ, ਨਿਆਣੇ ਵੀ ਚਲੇ ਗਏ ਨਾਲ।
ਫਿਰ ਦੋਵੇਂ ਲੱਗੇ ਰਹੇ ਨੇ, ਦੋਵੇਂ ਲੱਗੇ ਰਹੇ ਹੋ।
ਹੋਰ ਦੱਸ,
ਹੋਰ ਕੀ।
ਪਰ ਯਾਰ ਉਹ ਜਿਹੜਾ ਅੰਦਰ ਤੁਸੀਂ ਖਿਲਾਰਤਾ ਹੈ ਉਹ।
ਮੇਰੀ ਗੱਲ ਸੁਣ, ਹੁਣ ਕਿਤੇ ਨਾ ਕਿਤੇ ਤਾਂ ਰੱਖਣਾ ਹੀ ਸੀ, ਥੱਲੇ ਥੋੜ੍ਹੀ ਅਸੀਂ ਛੱਡ ਛੱਡ ਕੇ ਆਉਣਾ ਸੀ।
ਉਹਦੇ ਬਾਅਦ ਚ ਵੇਚਣੇ ਨੇ ਪੈਪ ਵੀ, ਉਹ ਰੱਦੀ ਵਾਲਾ ਲੈ ਜਾਏਗਾ।
ਉਹਦੇ ਵੇਚ ਦੇਣੇ ਨੇ ਸਾਰੀਆਂ ਜਿਹੜੀਆਂ ਚੀਜ਼ਾਂ ਫਾਲਤੂ ਦੀਆਂ ਵੇਚ ਦੇਣੀਆਂ, ਬਾਕੀ ਸੁੱਟ ਦੇਣਾ ਜਿਹੜਾ ਨਹੀਂ ਕੰਮ ਦਾ। ਬੋਰਿਆਂ 'ਚ ਪਾ ਲਿਆ ਕੂੜਾ ਕਰਕਟ, ਬੋਰਿਆਂ 'ਚ ਪਾ ਲਿਆ, ਇੱਕ ਗੱਡੀ 'ਚ ਆਪਾਂ ਛੱਡ ਆਵਾਂਗੇ ਕਿਤੇ, ਸੁੱਟ ਆਵਾਂਗੇ ਕਿਤੇ ਉੱਥੇ ਪਲਾਟ ਪਲੂਟ 'ਚ ਖਾਲੀ 'ਚ, ਠੀਕ ਹੈ ਨਾ।
ਹੂੰ।
ਬਾਕੀ ਮਨਪ੍ਰੀਤ ਨੂੰ ਫੋਨ ਫੋਨ ਲਾ ਲਓ, ਇਹ ਲਾਣਾ।
ਲਓ।
ਇੱਧਰ ਗੱਲ ਕਰਾਈ।
ਮੈਂ ਤਾਂ ਨਹੀਂ ਗੱਲ ਕਰਦਾ, ਮੈਂ ਆਪੇ ਕਰ ਲਾਂਗਾ ਜਦੋਂ ਇੱਥੇ ਆਏਗੀ।
ਕਿਉਂ?
ਕਰਾ ਕਰ ਲਗਾ
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਹੈ ਮਨਪ੍ਰੀਤ? ਹਾਂ, ਵਧੀਆ ਵਧੀਆ, ਤੁਸੀਂ ਸੁਣਾਓ? ਹੋਰ ਕੀ ਕਰਦੇ ਸੀ? ਅੱਛਾ, ਸਬਜ਼ੀ। ਮੈਨੂੰ ਤੇ ਅਜੇ ਪਤਾ ਵੀ ਨਹੀਂ ਕੀ ਬਣਾਉਣਾ। ਹੋਰ ਸਾਰੇ ਠੀਕ ਨੇ ਘਰ? ਵਧੀਆ।
ਪੁੱਛ ਲਓ ਦੁਪਹਿਰ ਦੀ ਬਣਾਉਂਦੇ ਆ ਰਾਤ ਦੀ।
ਹੋਰ ਕਹਿੰਦਾ ਦੁਪਹਿਰ ਦੀ ਬਣਾਉਂਦੀ ਕਿ ਰਾਤ ਦੀ?
ਦੁਪਹਿਰ।
ਮੰਨੀ।
ਹੋਰ ਹੋਰ ਸੁਣਾਓ ਸਾਰੇ ਵਧੀਆ?
YouTube ਤੇ ਵਲੌਗ ਦੇ ਵਿੱਚ ਲਿਆ ਹੋਇਆ ਤੇਰਾ ਫੋਨ।
ਕਹਿੰਦੇ ਵਲੋਗ ਦੇ ਵਿੱਚ ਫੋਨ ਲਿਆ ਹੋਇਆ ਹੈ।
ਵਲੌਗ ਚਾਲੂ ਹੈ।
ਹਾਂ, ਵਲੋਗ ਚੱਲਦਾ ਪਿਆ ਪਰ ਆਵਾਜ਼ ਨਹੀਂ ਆ ਰਹੀ।
ਦੂਜੇ ਫੋਨ ਤੋਂ ਲਾ ਯਾਰ, ਉੱਥੋਂ ਆਏਗੀ। ਹੈਂ, ਦੂਜੇ ਫੋਨ ਤੋਂ ਲਾ ਦੇ।
ਹਾਂ।
ਕੀ ਕਹਿੰਦੇ?
ਕਹਿੰਦੀ ਆਵਾਜ਼ ਕੀ ਕਰਨੀ, ਤੁਹਾਨੂੰ ਸੁਣਦਾ ਪਿਆ। ਹਾਂ, ਆਪਾਂ ਤੇ ਵਿਹਲੇ ਹੀ ਆ। ਬਿਜੀ ਤੇ ਆ ਦੋਏ ਰੱਖੇ ਹੋਏ ਨੇ ਆਪਾਂ ਕੰਮ ਤੇ। ਸਾਰਾ ਕੋਠਾ ਕੋਠਾ ਸਾਫ਼ ਕਰਵਾਇਆ।
ਆਪ ਗੁਰਦੁਆਰੇ ਗਈ ਸਵੇਰ ਦੀ, ਸਵੇਰ ਦੀ ਗੁਰਦੁਆਰੇ ਗਈ, ਅਸੀਂ ਛੱਤ ਸਾਫ਼ ਕੀਤਾ ਸਾਰਾ।
ਆਪਾਂ ਤੇ ਫ੍ਰੀ ਆ, ਬਸ ਕੰਮ ਵਾਲੇ ਹੈਗੇ ਨੇ। ਹਾਂ, ਕੋਈ ਗੱਲ ਨਹੀਂ, ਚੱਲਦਾ ਹੈ, ਅੜਦੇ ਨਹੀਂ ਯਾਰ। ਜੇ ਕੰਮ ਕਰੀਏ ਵੀ ਨਾ ਤਾਂ ਵੀ ਕਹਿਣਗੇ ਵੀ ਕੀਤਾ ਕੀ ਹੈ। ਹੋਰ ਸਤਾਂਦੇ ਬੜਾ ਨੇ ਇਹਨਾਂ ਨੂੰ, ਐ ਕਹਿੰਦੇ ਰੋਟੀ ਨਹੀਂ ਬਣਦੀ। ਲੈ ਦੱਸ, 3 Time ਖਾਂਦੇ ਨੇ ਨਾਲੇ। ਹੋਰ ਕਹਿੰਦੇ ਸਾਨੂੰ ਕੁਝ ਮਿਲਦਾ ਹੀ ਨਹੀਂ ਹੈ।
ਝੂਠ ਝੂਠ ਓਏ। ਆਹੋ, ਸਹੀ ਗੱਲ ਆ, ਚਾਰ Time ਰੋਟੀ ਖਾਈਦੀ ਸੀ ਅਸੀਂ ਜਦੋਂ ਵਿਆਹ ਨਹੀਂ ਸੀ ਹੋਇਆ ਮੇਰਾ।
ਹਾਂ, ਲੈ ਲੈ, ਵੇਖ ਲੈ।
ਹੋਰ ਜਦ ਕੁਆਰਾ ਸੀ, ਜਦੋਂ ਮੈਂ ਕੁਆਰਾ ਸੀ ਉਦੋਂ ਚਾਰ Time ਖਾਂਦਾ ਸੀ, ਹੁਣ 3 Time ਮਿਲਦੀ।
ਫਿਰ ਫਾਇਦਾ ਕੀ? ਲੈ ਵੇਖ ਲੈ ਹੁਣ। ਕਮਜ਼ੋਰ, ਬਸ ਐਵੇਂ ਹੀ ਏ। ਹੋਰ
ਹੋਰ ਰੋਟੀ ਘਟ ਗਈ ਨਾ ਤਾਂ ਕਮਜ਼ੋਰ ਹੋ ਗਿਆ।
ਸਲਿਮ ਟ੍ਰਿਮ ਹੋਣਾ ਚਾਹੀਦਾ, ਹੁਣ ਕੋਟ ਪੈਂਟ ਪਾਣਾ, ਜੱਚਣਾ ਵੀ ਤੇ ਚਾਹੀਦਾ ਨਾ, ਆਪਣਾ ਤੇ ਚੱਲ ਜੇਗਾ। ਹੋਰ ਹੈ ਤੇ ਤੁਹਾਨੂੰ ਕਿਉਂ ਨੀ ਲੈ ਕੇ ਗਏ?
ਇਹਨੂੰ ਕੰਮ ਕਰਨ ਵਾਸਤੇ ਛੱਡ ਜਾਂਦੇ ਨੇ ਨਾ।
ਕਿਉਂ? ਮੰਨੀ ਕਹਿੰਦਾ ਇਹਨੂੰ ਕੰਮ ਕਰਨ ਵਾਸਤੇ ਛੱਡ ਜਾਂਦੇ। ਨਹੀਂ, ਜੇ ਤੇ ਕਰੀਏ ਤਾਂ ਵੀ ਨਹੀਂ ਟਿਕਣ ਦਿੰਦੇ ਹੈ, ਜੇ ਕੋਈ ਕਰੇ ਤੇ ਜੇ ਕੋਈ ਨਾ ਕਰੇ ਜਿਹੜੀ ਤੇ ਉਹ ਉਹਨੂੰ ਵੀ ਨਹੀਂ ਟਿਕਣ ਦਿੰਦੇ ਹੈ। ਦੱਸ ਹਾਲ ਹੈ ਕੋਈ ਇਹਨਾਂ ਦਾ, ਹੁਣ ਤੂੰ ਆਪੇ ਦੱਸ। ਕਿਸੇ ਪਾਸੇ ਮਾਣ ਨਹੀਂ।
ਦੋਵੇਂ ਜਣੀਆਂ ਇਕੱਠੀਆਂ ਹੋ ਜਾਓ, ਸਾਨੂੰ ਤੰਗ ਕਰੋਗੀਆਂ ਮੁੜ।
ਹੋਰ ਹੋ ਹੀ ਜਾਣਾ ਅਸੀਂ, ਪੁੱਛ ਕੇ ਥੋੜੀ ਹੋਣਾ। ਅਸੀਂ ਤੇ ਇਕੱਠੀਆਂ ਆ, ਸਾਡਾ ਇੱਕ ਹੀ ਏ।
ਤੁਹਾਡੇ ਜਿਹੀ ਫੁੱਟ ਪਾ ਕੇ ਰੱਖਿਆ ਕਰੇ।
ਐਵੇਂ ਫੁੱਟ ਪਾ ਕੇ ਰੱਖਿਆ ਕਰੋਗੇ ਹੈ ਵੀ ਆਪਾਂ ਸੁਣਨੀ ਨਹੀਂ, ਠੀਕ ਹੈ ਇਹਨਾਂ ਦੀ। ਵੇਲੇ ਪਹਿਲੀ ਪਲੈਨਿੰਗਾਂ ਕਰਦੇ ਪਏ ਨੇ।
ਉਹ ਤੁਸੀਂ ਤਾਂ ਸਾਡੇ ਸਿਰ ਤੇ ਚੜ ਕੇ ਨੱਚਣਾ।
ਹਾਂ, ਇਹ ਸਾਰਾ ਟੱਬਰ ਇੱਕ ਪਾਸੇ, ਆਪਾਂ ਦੋਵੇਂ ਇੱਕ ਪਾਸੇ, ਫੇਰ ਵੇਖਦੇ ਆ। ਹਾਂ,
ਕੀ ਕਹਿੰਦੇ
ਕਹਿੰਦੀ 18 ਨੂੰ ਇਕੱਠੀਆਂ ਨੇ ਘਸੀਟ ਲੈਣਾ। ਵਾਹ ਵਾਹ ਵਾਹ, ਵੈਰੀ ਗੁੱਡ।
ਯਾਰ, ਇਹ ਤੇ ਹੁਣੇ ਨਾ ਹੀ ਬੋਲਣ ਲੱਗੀ ਮੰਨੀ।
ਤੇ ਬੋਲੀਏ ਨਾ, ਤੁਹਾਡੇ ਕੰਮ ਹੀ ਐਵੇਂ ਦੇ ਨੇ।
ਮਨਪ੍ਰੀਤ ਨੇ ਵਿਗਾੜ ਦੇਣੀ ਹੈ। ਆਹੋ।
ਮਨਪ੍ਰੀਤ ਦੂਜੀ ਮਨਪ੍ਰੀਤ ਬਣਾ।
ਨਹੀਂ, ਲੋੜ ਹੀ ਨਹੀਂ ਵਿਗਾੜਨ ਦੀ। ਮਨਪ੍ਰੀਤ ਮਨਪ੍ਰੀਤ ਪਹਿਲਾਂ ਹੀ ਵਿਗੜੀਆਂ ਹੁੰਦੀਆਂ ਨੇ ਕਿ ਨਹੀਂ?
ਮੰਨੀ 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 ਸਮਝਾ ਲਈ। ਅੱਛਾ, ਪਹਿਲਾਂ ਹੀ ਵਿਗਾੜ ਦੇਣੀ ਉਹਨੇ।
ਐਵੇਂ ਸਮਝਾ ਲੇਗਾ। ਮਨਪ੍ਰੀਤ ਸੁਣਨੀ ਨਹੀਂ ਹੈਗੀ ਇਹਨਾਂ ਦੀ, ਵੇਖ ਲੈ, ਜੋ ਮਰਜ਼ੀ ਕਹੀ ਜਾਣਾ ਹੈ। ਆਪਾਂ ਆਪਾਂ ਹੀ ਆ।
ਆਹੋ, ਸੁਣਨੀ ਕਿਉਂ ਨਹੀਂ ਹੈਗੀ?
ਨਾ ਨਾ, ਕੋਈ ਨਹੀਂ, ਹੱਸਦੇ ਪਏ ਨੇ, ਬਸ ਮਜ਼ਾਕ ਲੱਗੇ ਨੇ ਕਰਨ।
ਮਜ਼ਾਕ ਕਰ ਰਹੇ ਆ।
ਨਹੀਂ ਨਹੀਂ।
ਲੈ ਲਈ।
ਹਾਂਜੀ, ਤੇ ਹੁਣ ਭੁੱਖ ਲੱਗ ਗਈ ਸੀਗੀ, ਸ਼ਾਮ ਦਾ ਟਾਈਮ ਹੈ ਤੇ ਆਪਾਂ ਬਰਗਰ ਬੁਰਗਰ ਮੰਗਾ ਲਏ ਨੇ।
ਹੋਰ ਠੀਕ ਠਾਕ ਸਾਰੇ?
ਬੜੇ ਦਿਨਾਂ ਬਾਅਦ ਅੱਜ ਬਰਗਰ ਖਾਣ ਲੱਗੇ, ਬਹੁਤ ਦਿਨਾਂ ਬਾਅਦ।
ਹੂੰ।
ਤੇ ਮੰਨੀ ਤੇ ਚੱਪ ਚੱਪ ਕਰਕੇ ਖਾ ਰਿਹਾ ਤੇ ਇੱਧਰ ਮਨਪ੍ਰੀਤ ਗੱਲ ਕਰ ਰਹੀ ਹੈ, ਸਹਿਜ ਹੁਣਾਂ ਨਾਲ ਗੱਲ ਹੋ ਰਹੀ ਹੈ।
ਹਾਏ ਹਾਏ, ਆ ਜਾ ਕਾਕੇ।
ਆਹ ਦੇਖੋ।
ਕਹਿੰਦੀ ਮੈਂ ਆਣਾ ਨਹੀਂ ਹੈਗਾ।
ਨੰਨੂ ਕਹਿੰਦੀ ਮੈਂ ਨਹੀਂ ਆਣਾ। ਦੱਸ ਕੀ ਕਹਿੰਦੀ, ਮੈਂ ਨਹੀਂ ਆਣਾ?
ਆਹੋ, ਕਹਿੰਦੀ ਦਾਦੂ ਦਾਦੂ ਨੂੰ ਜਾਣ ਦੇ, ਆਪਾਂ ਰਹਿੰਦੇ ਆ।
ਖਿਡੌਣੇ ਲੈ ਕੇ ਦਿੱਤੇ ਨੇ ਨਾਨੂ ਨਾਨੀ ਨੇ।
ਲੇਟ ਨਾ ਤੁਰਿਓ, ਸਵੇਰੇ ਤੁਰ ਪਿਓ ਨਹੀਂ ਤੇ।
ਅੱਛਾ, Vlog ਬਣਦਾ ਪਿਆ, Vlog ਬਣ ਰਿਹਾ, Vlog ਤੁਹਾਡਾ। ਹੋਰ ਸੁਣਾਓ, ਠੀਕ ਠਾਕ? ਕੀ ਗੱਲ ਹੋਈ ਡੈਡੀ ਨੂੰ?
ਓਏ ਸਹਿਜ,
ਕਾਰਟੂਨ ਹੈ।
ਓਏ ਸਹਿਜੂ,
ਇਹ ਕੋ ਲਿਆਂਦਾ ਓਏ?
ਸਹਿਜ।
ਹਾਂਜੀ, ਤੇ ਫਾਈਨਲੀ ਪੌੜੀਆਂ ਦਾ ਕੰਮ ਹੋ ਚੁੱਕਾ ਕੰਪਲੀਟ ਤੇ ਤੁਸੀਂ ਦੇਖੋ ਵੀ ਕਿੰਨੀਆਂ ਜ਼ਿਆਦਾ ਘੈਂਟ ਲੱਗ ਰਹੀਆਂ ਨੇ ਪੌੜੀਆਂ। ਤੁਹਾਨੂੰ ਇੱਕ ਵਾਰ ਨੀਚੇ ਦੀ ਜਾ ਕੇ ਵੀ ਦਿਖਾ ਦੇਣਾ।
यही ऊपर बाथरूम में लगा होता ना, उसमें चमक जाता है।